ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਆਰਟੀਕਲ ਲੈ ਕੇ ਆਇਆ, ਬੜਾ ਹੀ ਪਿਆਰਾ ਆਰਟੀਕਲ ਆਇਆ ਜੀ womade brand ਦਾ। ਸੈਕਿੰਡ ਆਰਟੀਕਲ ਲੈ ਕੇ ਆਇਆ ਸਪੈਸ਼ਲ ਤੁਹਾਡੇ ਵਾਸਤੇ, ਬੜਾ ਪਿਆਰਾ ਆਰਟੀਕਲ, ਚਾਰ ਰੰਗ, ਬੇਸ ਕਲਰ ਇਹੀ ਆਏਗਾ, ਬੋਟਮਾਂ ਦਾ ਕਲਰ ਚੇਂਜ ਹੋ ਜਾਏਗਾ ਜੀ। ਬੜੀ ਪਿਆਰੀ ਆਈਟਮ ਹੈ। ਮੈਂ ਤੁਹਾਨੂੰ ਪੀਸ ਦਿਖਾਣਾ ਇੱਕ ਓਪਨ ਕਰਕੇ। ਪੀਸ ਬੜੇ ਸੋਹਣੇ ਆਏ, ਡਿਜ਼ਾਈਨਿੰਗ ਬੜੀ ਪਿਆਰੀ ਹੈ ਜੀ, ਕੁਝ ਹਟ ਕੇ ਡਿਜ਼ਾਈਨਿੰਗ ਹੈ। ਪ੍ਰਾਈਸ ਆਏਗਾ ਸਤਾਰਾਂ ਸੌ ਸੱਤਰ ਰੁਪਏ। ਇੰਪੋਰਟਡ ਲੀਲਨ ਫੈਬਰਿਕ ਆਏਗਾ ਜੀ। ਫਰੰਟ ਬੈਕ ਦੀ ਡਿਜ਼ਾਈਨਿੰਗ ਆਏਗੀ, ਆਏਗਾ ਫਰੰਟ ਆ, ਸਾਰਾ ਵਰਕ ਕਰਿਆ ਆ, ਸਾਰਾ ਧਾਗੇ ਦਾ ਕੰਮ ਹੈ। ਆ womade brand ਹੈ, ਲੋਗੋ ਦਿਖਾਓ womade ਦਾ। ਆ ਬ੍ਰਾਂਡ ਦੀ ਆਈਟਮ ਹੈ, ਨਾਮ ਹੀ ਕਾਫੀ ਹੈ। ਲੋ ਜੀ, ਨਾਲ ਜਿਹੜਾ ਦੁਪੱਟਾ ਆਏਗਾ, ਬੜਾ ਸੋਹਣਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ, ਡਿਜੀਟਲ ਪ੍ਰਿੰਟ ਦਾ। ਫਰੰਟ ਬੈਕ ਦੀ ਡਿਜ਼ਾਈਨਿੰਗ ਆਏਗੀ, ਜਿੱਦਾਂ ਫਰੰਟ ਤੇ ਆ ਗਿਆ ਉਦਾਂ ਹੀ ਬੈਕ ਤੇ ਪ੍ਰਿੰਟ ਆਏਗਾ। ਪਰ ਦੁਪੱਟਾ, ਆਏ ਹਾਏ, ਰੂਹ ਖੁਸ਼ ਹੋ ਜਾਏਗੀ ਦੁਪੱਟਾ ਦੇਖ ਕੇ, ਕੀ ਬਾਤ ਹੈ। ਦੁਪੱਟਾ ਬਹੁਤ ਸੋਹਣਾ ਜੀ ਇਹਦਾ, ਅਲਟੀਮੇਟ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ। ਚਾਰ ਰੰਗ ਨੇ, ਚਾਰੇ ਰੰਗ ਆਣਗੇ ਜ਼ਬਰਦਸਤ। ਇੱਕ ਆਏਗਾ ਇਸ ਚ ਵਾਈਨ ਜਿਹਾ ਕਲਰ, ਬੜਾ ਪਿਆਰਾ ਕਲਰ ਹੈ। ਬੋਟਮਾਂ ਦੇ ਕਲਰ ਚੇਂਜ ਹੋਣਗੇ, ਬੇਸ ਕਲਰ ਸੇਮ ਆਏਗਾ। ਦੁਪੱਟੇ ਦਾ ਰੰਗ ਵੀ ਚੇਂਜ ਹੋ ਜਾਣਾ, ਬੋਟਮ ਨਾਲ ਦਾ ਦੁਪੱਟਾ ਆਏਗਾ। ਆ ਲਓ, ਸੇਮ ਦੁਪੱਟਾ ਆਏਗਾ ਡਿਜੀਟਲ ਪ੍ਰਿੰਟ ਦਾ। ਇੱਕ ਆਏਗਾ ਰਾਮਾ ਗ੍ਰੀਨ ਜਿਹਾ ਕਲਰ ਹੈ, ਬੜਾ ਸੋਹਣਾ ਕਲਰ ਹੈ, ਡਿਫਰੈਂਟ ਕਲਰ। ਅਜੇ ਪੀਸਾਂ ਚੋਂ ਕਾਗਜ਼ ਨਿਕਲ ਰਿਹਾ, ਨਵੇਂ ਦੀ ਨਿਸ਼ਾਨੀ ਹੈ ਇਹ। ਲੋ ਜੀ, ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਇੱਕ ਆਏਗਾ ਬੜਾ ਪਿਆਰਾ ਨਵਾਂ ਜਿਹਾ ਰੰਗ, ਚੈੱਕ ਕਰੋ। ਇਹ ਆਏਗਾ ਜੀ ਥੋੜਾ ਜਿਹਾ ਕੋਪਰ ਦਾ ਕਲਰ ਆਏਗਾ, ਡਿਫਰੈਂਟ ਜਿਹਾ। ਸਪੈਸ਼ਲ ਪੀਸ ਨੇ ਗਰਮੀਆਂ ਦੇ, ਬਿਨਾਂ ਲਾਈਨਿੰਗ ਤੋਂ ਬਣੇਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਲਵਾਣੀ ਹੈ, ਚੁਆਇਸ ਤੁਹਾਡੀ ਹੈ, ਗ੍ਰੇਸ ਦੇ ਅਕੋਰਡਿੰਗ ਲਵਾ ਸਕਦੇ ਹੋ। ਜੇ ਲਾਈਨਿੰਗ ਲੱਗ ਜਾਂਦੀ ਤਾਂ ਬੀਮੇ ਵਾਲਾ ਕੰਮ ਹੋ ਜਾਂਦਾ ਸੂਟ ਦਾ। ਸੂਟ ਬਹੁਤ ਸੋਹਣੇ ਆ। ਜਿਹੜਾ ਵੀ ਤੁਹਾਨੂੰ ਚਾਹੀਦਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰੋ WhatsApp ਤੇ। ਐਦਾਂ ਦੀ ਹੋਰ ਸੋਹਣੀ ਸੋਹਣੀ ਵੈਰਾਈਟੀ ਬਾਈ ਕਰਨ ਲਈ ਸ਼ਾਪ ਤੇ ਜਰੂਰ ਵਿਜ਼ਿਟ ਕਰੋ, Amritsariya mal jain & sons, Gandhi Ground, Samana, district Patiala. Thank you so much.